ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸੰਗਤ ਜੀ, ਤੁਸੀਂ ਮੇਰੇ ਪਿੱਛੇ ਮੈਡੀਕਲ ਸਟੋਰ ਦੇਖ ਰਹੇ ਜੇ, ਇਹ ਆਪਾਂ ਪਿੰਡ marhana ਜ਼ਿਲ੍ਹਾ ਤਰਨਤਾਰਨ ਦੇ ਵਿੱਚ ਮੋਦੀਖਾਨਾ ਖੋਲ੍ਹਿਆ ਵਾ। ਸੋ ਅ, ਇੱਥੋਂ ਆਪਾਂ ਅ, ਸਸਤੇ ਰੇਟਾਂ ਤੇ, ਜਾਇਜ਼ ਰੇਟਾਂ ਤੇ ਸੰਗਤ ਨੂੰ ਮੈਡੀਸਿਨ ਦਿਆ ਕਰਾਂਗੇ। ਅ, ਪਿੰਡ marhana ਜ਼ਿਲ੍ਹਾ ਤਰਨਤਾਰਨ, ਆਪਾਂ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਸੰਗਤ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਕੁਝ ਸਮੇਂ ਤੱਕ ਆਪਾਂ ਮੋਦੀਖਾਨਾ ਖੋਲ੍ਹਾਂਗੇ। ਤੇ ਆ ਤੁਹਾਨੂੰ ਵੀ ਪਤਾ ਵਾ ਕਿ ਆਪਾਂ ਸੰਗਤ ਵੱਲੋਂ ਅਨਾਥ ਆਸ਼ਰਮ ਚੱਲ ਰਿਹਾ ਵਾ, ਅ, ਭੈਣਾਂ ਦੇ ਵਿਆਹ ਹੋ ਰਹੇ ਆ। ਹੁਣ ਇੱਕ ਅਸੀਂ ਅ, ਮੋਦੀਖਾਨੇ ਦੀ ਸ਼ੁਰੂਆਤ ਕੀਤੀ ਆ ਪਿੰਡ marhana ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਕੋਈ ਵੀ ਮੇਰਾ ਭਰਾ, ਕੋਈ ਮੇਰੀ ਭੈਣ ਪਿੰਡ marhane ਤੋਂ ਵੀ ਆਣ ਕੇ ਜਾਂ ਆਸੇ ਪਾਸੇ ਤੋਂ ਆਣ ਕੇ ਅ, ਜ਼ਰੂਰ ਅ, ਅ, ਦਵਾਈ ਲੈ ਸਕਦਾ ਵਾ। ਬਾਕੀ ਜਿਨ੍ਹਾਂ ਦੀ ਕਈਆਂ ਦੀ ਸ਼ੂਗਰ ਦੀ ਦਵਾਈ ਚੱਲਦੀ ਹੁੰਦੀ ਆ, ਕਈਆਂ ਦੀ ਹਾਰਟ ਦੀ ਦਵਾਈ ਚੱਲਦੀ ਹੁੰਦੀ ਆ, ਕੱਟ ਦੇ।
ਜਿਹੜੀ ਚੀਜ਼ ਦੀ।
ਅ, ਬਾਕੀ ਕਈਆਂ ਵੀਰਾਂ ਦੀ ਜਾਂ ਭੈਣਾਂ ਦੀ ਕਿਸੇ ਦੀ ਸ਼ੂਗਰ ਦੀ ਮੈਡੀਸਿਨ ਚੱਲਦੀ ਹੁੰਦੀ ਹੈ, ਕਿਸੇ ਦੀ ਹਾਰਟ ਦੀ ਮੈਡੀਸਿਨ ਚੱਲਦੀ ਹੁੰਦੀ ਆ, ਕਿਸੇ ਦੀ ਕਿਸੇ ਟਾਈਪ ਦੀ, ਕਿਸੇ ਦੀ ਕੋਈ ਟਾਈਪ ਦੀ। ਤੇ ਤੁਹਾਨੂੰ ਪਤਾ ਵਾ ਕਿ ਉਹ ਆਪਾਂ ਜਦੋਂ ਮੈਡੀਕਲਾਂ ਤੋਂ ਜਾਂ ਹਸਪਤਾਲਾਂ ਤੋਂ ਲੈਣ ਜਾਂਦੇ ਆ ਤੇ ਬਹੁਤ ਜ਼ਿਆਦੀ ਮਹਿੰਗੀ ਦਵਾਈ ਮਿਲਦੀ ਆ, ਜਿਵੇਂ ਥਾਇਰਾਇਡ ਟਾਈਪ ਦੀ ਦਵਾਈ, ਹੋਰ ਵੀ ਦਵਾਈਆਂ। ਤੇ ਤੁਸੀਂ ਅ, ਸਾਨੂੰ ਆਪਣੀ ਅ, ਸਾਡਾ WhatsApp number ਮੈਂ ਵੀਡੀਓ ਦੇ ਉੱਪਰ ਦਿੱਤਾ ਵਾ, ਅ, ਫਿਰ ਵੀ ਮੈਂ ਬੋਲ ਦੇਵਾਂ, ਚੁਰਾਨਵੇਂ ਸੱਤ ਸੌ ਤਿਰਾਸੀ ਇਕਤਾਲੀ ਚਾਰ ਸੌ ਤਰੇਹਠ ਨੰਬਰ ਸਾਡਾ। ਇੱਥੇ ਤੁਸੀਂ ਆਪਣੀ ਪਰਚੀ ਪਾ ਸਕਦੇ ਜੇ, ਮੈਡੀਸਿਨ ਦੀ ਪਰਚੀ ਪਾ ਸਕਦੇ, ਤੁਹਾਨੂੰ ਇੱਕ ਦੋ ਦਿਨ ਦੇ ਵਿੱਚ ਵਿੱਚ ਤੁਹਾਡੇ ਘਰ, ਤੁਹਾਡੇ ਅ, ਪਿੰਡ ਅਸੀਂ ਮੈਡੀਸਿਨ ਪਹੁੰਚਾ ਸਕਦੇ ਹਾਂ। ਸੋ ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ, ਕਿਉਂਕਿ ਮੋਦੀਖਾਨਾ ਇਹ ਸਾਰੇ ਇਲਾਕੇ ਵਾਸਤੇ ਖੁੱਲ੍ਹਾ ਵਾ ਤੇ ਜੇਕਰ ਆਪਾਂ ਸ਼ੇਅਰ ਕਰਾਂਗੇ ਤਾਂ ਹੋ ਸਕਦਾ ਕਿਸੇ ਲੋੜਵੰਦ ਤੱਕ ਪਹੁੰਚ ਜਾਵੇ, ਜਿਹੜੇ ਮਹਿੰਗੀਆਂ ਮਹਿੰਗੀਆਂ ਵਿਚਾਰੇ ਦਵਾਈਆਂ ਲੈ ਹਟੇ ਆ, ਤੇ ਆਪਾਂ ਜ਼ਰੂਰ ਉਹਨਾਂ ਨੂੰ ਸਸਤੇ ਰੇਟ ਦੀ ਮੈਡੀਸਿਨ ਦਿਆ ਕਰਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਮੈਂ ਵਿਖਾ ਦੇ, ਸਾਰਾ ਸਾਰਾ ਦਿਖਾ ਦੇ। ਹਾਂ, ਤੇ ਸੋ ਅ, ਧੰਨਵਾਦ ਜੋ ਸਪੋਰਟ ਕਰਦੇ ਆ। ਤੇ ਅੱਜ ਇਹ ਮੋਦੀਖਾਨਾ ਸੰਗਤ ਵਾਸਤੇ ਆਪਾਂ ਖੋਲ੍ਹ ਰਹੇ ਹਾਂ ਤੇ ਧੰਨਵਾਦ ਜੀ ਸਾਰੀ ਸੰਗਤ ਦਾ। ਹੂੰ। ਟੇਢੇ ਰੋਕੀ ਨਾ ਰੱਖ, ਸਿੱਧੇ ਰੋਕ ਰੱਖ, ਸਿੱਧੇ ਰੋਕ, ਸਿੱਧੇ ਰੋਕ। ਹਾਂ, ਦਿਖਾ ਦੇ ਸਾਰਾ। ਓਕੇ। ਹਾਂ, ਕਿਸੇ ਵੀ ਟਾਈਪ ਦੀ ਦਵਾਈ ਲੈਣੀ ਹੋਵੇ, ਜੇਕਰ ਸਾਡੇ ਤੋਂ ਨਹੀਂ ਵੀ ਹੈਗੀ ਤਾਂ ਅਸੀਂ ਦਵਾਈ ਮੰਗਾ ਕੇ ਦੇ ਸਕਦੇ ਹਾਂ ਜੀ, ਠੀਕ ਹੈ ਜੀ। ਬਾਕੀ ਅ, ਜੇਕਰ ਕਿਸੇ ਨੇ ਪਸ਼ੂਆਂ ਵਾਸਤੇ ਮੈਡੀਸਿਨ ਲੈਣੀ ਹੋਵੇ, ਵੈਟਨਰੀ ਦਵਾਈ ਲੈਣੀ ਹੋਵੇ, ਉਹ ਵੀ ਆਪਾਂ ਅ, ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਆਪਾਂ ਇੱਥੇ ਰੱਖ ਲੈ ਲੱਗੇ ਹਾਂ। ਤੇ ਪਿੰਡ marhana ਜ਼ਿਲ੍ਹਾ ਤਰਨਤਾਰਨ, ਇਹ ਹਰੀਕੇ ਪੱਤਣ ਦੇ ਲਾਗੇ ਪਿੰਡ ਵਾ। ਤੇ ਜ਼ਰੂਰ ਅ, ਸਹਿਯੋਗ ਦਿਓ, ਜ਼ਰੂਰ ਅ, ਆਣ ਕੇ ਇਸ ਮੈਡੀਕਲ ਤੋਂ ਅ, ਦਵਾਈਆਂ ਲਿਓ ਜ਼ਰੂਰ ਜੀ। ਧੰਨਵਾਦ ਜੀ। ਠੀਕ ਹੈ।